ਆਪਣੀ ਖਾਲੀ ਨਹੀਂ ਕਰਨਾ ਮੱਦ ਕਰ ਸੁਣੀ ਐ ਨਾ ਉਹ ਮਾਰ ਕੇ ਰਸਤੀ ਹਦੀਰੇ ਵਰਗੀ ਕੋਤੋਂ ਦਾ ਪ੍ਰਦੇਸ਼ਾਂ ਚ ਛੁੱਟਿਆ ਇੱਕੋ ਦਾ ਕੋਤੋਂ ਪ੍ਰਦੇਸ਼ ਇਹ ਕੰਦਰ ਬੰਦ ਕਰਦਾ ਇੱਕ ਬਾਹਰ ਬੰਦ ਕਰਦਾ ਮਾਂ ਬੁੱਤਾਂ ਤੋਂ ਵੀ ਆਵਾਜ਼ੀ ਜਲਦੀ ਦੁਨੀਆ ਤੋਂ ਲਾਈਫ ਹੀਟ ਜਾਂਦੇ ਆ ਕੀ ਸ਼ਾਂਤੀ ਕੋਈ ਨਹੀਂ ਜਿੰਨਾ ਤੱਕ ਮੇਰੇ ਜਿਨ੍ਹਾਂ ਨੇ ਮੈਂ ਸਵੇਰੇ ਲਿਖਿਆ ਜਿਹਦੇ ਆਪਰੇ ਬਿਆਨ ਉਹਨਾਂ ਦੇ ਹੋ ਜੇ ਸਾਰੀ ਕਾਰਵਾਈ ਸਾਡੀ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ ਕੀ ਗੱਲ ਹੈ ਤੁਹਾਨੂੰ ਕੀ ਲੱਗਦਾ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਸੁਣ ਲੋ ਗੱਲ ਸਾਰੇ ਹੁੰਡੇ ਆ ਸਕਿੰਦਰ ਦਾਵੇ ਤੇ ਉਹਦੇ ਵੀਰ ਤੇ ਉਹਦੇ ਜੋ ਫੈਮਿਲੀ ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ ਪਹਿਲਾਂ ਜੱਗੂ ਨੂੰ ਕੀਤਾ ਇਥੋਂ ਤੱਕ ਪਹੁੰਚਾਤਾ ਜਦੋਂ ਆਪਣੀਆਂ ਹੈਗੀਆਂ ਸੀ ਕਰੋਨਾ ਦਾ ਵੇਲਾ ਸੀ ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਪਰ ਦੇ ਸਾਡੇ ਘਰ ਦਾ ਚੱਕਰ ਵਾਰਦੇ ਸੀ ਮੇਰਾ ਬੱਚਾ ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਡਵਲਡ ਕੋਈ ਪਿੰਡ ਨਾ ਪੁੱਛੋ ਪਿੰਡ ਦੇ ਹਰਕ ਤਰੀਕ ਕਰਦਾ ਵਾ ਉਹ ਤੇ ਹਰ ਕੋਈ ਕਰਦਾ ਮਗਰ ਉਹਦਾ ਮੈਨੂੰ ਪਤਾ ਨਹੀਂ ਆਸੇ-ਬਾਸੇ ਜਾ ਕੇ ਆਪਾਂ ਇਹਨਾਂ ਦੀ ਸਕਿਉਰਿਟੀ ਇਹਨਾਂ ਦੀ ਸਕਿਉਰਿਟੀ ਮੇਰੇ ਬੱਚੇ ਨੂੰ ਸਕੋਲ ਤੇ ਹੀ ਮਾਰਿਆ ਮੇਰੇ ਬੱਚੇ ਨੂੰ ਘਰ ਤਾਂ ਮਾਰਿਆ ਉਹਨੇ ਆ ਚੰਦ ਛਾੜਿਆ ਮੇਰੇ ਬੱਚੇ ਨੂੰ ਪਰਦਾ ਨਹੀਂ ਵਿਲੇ ਦਾ ਫਟਾ ਕੇ ਜਾ ਕੇ ਬੇਸ਼ੱਕ ਦੀ ਪੁੱਛ ਲੈਣਾ ਇਹਨਾਂ ਨੂੰ ਸੁਣਾ ਦੇਣਾ ਕਿ ਤੁਸੀਂ ਬਿਨਾ ਮੇਰਾ ਬੱਚਾ ਚੱਲਣ ਦੇ ਨਹੀਂ ਮੈਂ ਨਹੀਂ ਕਰਦੀ ਨਹੀਂ ਰਹਿ ਕੇ ਬੱਚੇ ਨੂੰ ਮਾਰਦੇ ਨਹੀਂ ਫਿਰ ਕਿੱਥੇ ਜਾਈਏ ਮੇਰੇ ਮਨ ਦਾ ਠੀਕ ਸੂਰ ਹੈ ਉਹਦੇ ਪੁੱਤ ਨਹੀਂ ਹੋ ਰਹੇ ਜਦੋਂ ਜੀ ਦੁੱਧ ਨਹੀਂ ਆਉਂਦਾ ਅੱਜ ਨਾਲ ਮਾਸੀਆਂ ਅੱਜ ਨਾਲ ਰਿਸ਼ਤੇਦਾਰ ਨਹੀਂ ਜੇ ਜੀ ਨਹੀਂ ਕੋੜਾ ਕਿ ਮੈਂ ਕੋਈ ਸੱਗੀ ਹਾਂ ਉਹ ਦਰਾਂ ਦੇ ਸਕਦਾ ਤੁਸੀਂ ਕੱਲੇ ਕਿਰਵਾਸ ਦਿੱਤੀ ਸੀ ਉੱਤੇ ਕੋ ਕਾਰਵਾਈ ਹੋਈ ਉਹਨਾਂ ਦਰਖਾਸਤ ਕਾਰਵਾਈ ਚਾਹੀਦੀ ਅੱਜ ਮੈਂ ਬੋਲੀ ਹਾਂ ਜਿਹੜਾ ਮੈਂ ਅੱਜ ਬੋਲੀ ਕਰੇ ਮੀਡੀਆ ਨੂੰ ਉਹ ਤੇ ਮੈਨੂੰ ਚਾਹੀਦਾ ਮੈਨੂੰ ਸਾਰਾ ਹੀ ਮੈਨੂੰ ਜਿਤਨਾ ਮੇਰੀ ਗਾਂਡੇ ਨਾ ਆਪਣੀ ਆ ਚੀਜ਼ਾਂ ਇਹੋ ਵਾਲਾ ਇਹ ਆਪਣਾ ਬੋਲ ਬਲਾ ਇਹਨਾਂ ਕੋ ਵੀ ਹਾਂ ਆਪਾਂ ਕੰਮ ਕਰਤਾ ਜੇ ਉਹਨਾਂ ਦਾ ਹੀ ਪਰਸੇ ਕਰਤੇ ਜੇ ਕੱਲੇ ਕੱਲੇ ਤੇ ਆਪਾਂ ਨੂੰ ਬਹਿ ਰਿਹਾ ਇਹ ਜਿਹੜੇ ਜਿਹੜੇ ਆ ਗਏ ਨੇ ਜਿਹਨਾਂ ਦਾ ਦੱਸਿਆ ਹੈ ਇਹ ਜਿਹਨਾਂ ਨੇ ਸਾਡੀ ਹੱਥ ਖੜੋਵਾ ਕਾਨੂੰ ਮਾਰਿਆ ਇਹਨਾਂ ਨੂੰ ਫੜ ਲੈਣਾ ਵਾ ਉਹ ਉੱਥੇ ਖੜ ਕੇ ਨਹਿਰ ਜੀ ਤੇ ਭੱਜ ਗਿਆ ਜੀ ਕਿਤੇ ਗੋਲੀ ਵੱਜ ਗਈ ਜੀ ਉਹਦੇ ਭੱਜ ਲੱਗੇ ਜਿਵੇਂ ਪਿਸਤੌਲ ਫੜ ਲਿਆ ਇਹ ਆਪਾਂ ਬਹੁਤ ਸੌਲਿਆ ਆਪ ਸਾਡੇ ਕਹਿੰਦੇ ਰੋਜ਼ ਮਿਲਾਂ ਦੇ ਇਹ ਵੱਲ ਬਹੁਤ ਕੰਨੀ ਸਿੱਟ ਗਏ ਇਹਨਾਂ ਚੀਜ਼ਾਂ ਦੇ ਬਹੁਤ ਹੀ ਟੈਨਸ਼ਨ ਵਿੱਚ ਆ ਸਾਡੇ ਭੈਣ ਨੂੰ ਸਾਡੇ ਮੇਰੇ ਬੱਚੇ ਨੂੰ ਮੇਰੇ ਬੱਚੇ ਨੂੰ ਸਕਿਉਰਟੀ ਮਿਲਦੀ ਆ ਅੱਜ ਮੈਂ ਆਪਣਾ ਬੱਚਾ ਕੰਮ ਕਰ ਮਗਾਲਾ ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗਰ ਸਾਤਾ ਕਿਉਂਕਿ ਮੇਰਾ ਬੱਚਾ ਮੌਜੂਦਾ ਸਰਪੰਚ ਆ ਹਕਤਾ ਅਸੀਂ ਕੰਮ ਕਿਤਰਾ ਕਰਨੀ ਆ ਫਿਰ ਇਹਨਾਂ ਨੇ ਸਾਡੀਆਂ ਬਾਅਦ ਵਿੱਚ ਇਨਕਵਾਰੀ ਖਲਵਣੀ ਆ ਇਹਨਾਂ ਕੰਮ ਕੋਖ ਨਹੀਂ ਕੀਤਾ ਉਹਨੂੰ ਗੁੰਮਰਾਹ ਕਰਕੇ ਬਾਹਰ ਫੇਸ ਦਿੱਤਾ ਮੈਨੂੰ ਸਾਕੋ ਚਾਹੀਦਾ ਮੇਰੇ ਬੱਚੇ ਨੂੰ ਸਕਿਉਰਟੀ ਅੱਗੇ ਮੈਂ ਦੋ ਲੈਣਾ ਸਕਿਉਰਟੀ ਗਾਰਡ ਮੈਨੂੰ ਚਾਰ ਪੰਜ ਸਕਿਉਰਟੀ ਗ ਮੈਨੂੰ ਇਨਸਾਫ ਚਾਹੀਦਾ ਮੇਰੀ ਭੈਣ ਦਾ ਸਾਜਦਾ ਉਹ ਬੱਚਾ ਗਰੀਬ ਮਰ ਗਿਆ ਕਰਨ ਉਹਦਾ ਇਨਸਾਫ ਚਾਹੀਦਾ ਉਹਦਾ ਕੀ ਕਸੂਰੀ ਵਿਚਾਰਾ ਉਸਦੇ ਹੋ ਕਸੂਰੀ ਨਾ ਕਿ ਉਹ ਨਾਲ ਗਿਆ ਸੀ ਬੇਚਾਰੀ ਕੱਢੀ ਚਲੇ ਹੁੰਦੇ ਨਾਲ ਡਰਵਰਾਂ ਨੂੰ ਨਾ ਕਈ ਮਾਰਦੇ ਹੁੰਦੇ ਆ ਪਰ ਜੱਗੂ ਦੀ ਮਾਂ ਨੇ ਕਿੰਨੇ ਕਿ ਜੱਗੂ ਨੇ ਕਿੰਨੇ ਕਿ ਲੋਕਾਂ ਦੀਆਂ ਮਾਵਾ ਪੈਣਾ ਮਾਰੀਆਂ ਮਾਰੀ ਅੱਜ ਜੱਗੂ ਜੱਗੂ ਦੇ ਇਹਦੇ ਸੋਸ਼ਾ ਜੱਗੂ ਦਾ ਗੈਂਗਸਟਰ ਟੱਬਰਿਆ ਜੱਗੂ ਦੇ ਘਰ ਦੀ ਆਣ ਕੇ ਸੋਦੇ ਸੇਵ ਜੱਗੂ ਦੇ ਘਰ ਨੰਬਰਦਾਰਾਂ ਦੇ ਪੋਤਰਾ ਕੀ ਹਿਸਾਬ ਉਹਨਾਂ ਦਾ ਬੱਸ ਕਿਉਂ ਉਹਨੂੰ ਕਦੇ ਨਹੀਂ ਯਾਦ ਕੀਤਾ ਵੀ 32 ਸਾਲ ਹੋ ਗਏ ਉਹ ਡੁੱਗੀ ਕਰਨ ਦੇ ਸਰਕਾਰ ਦੇ ਉਹ ਉਹਦੇ ਪਿਓ ਉਹਦੇ ਪਿਓ ਵੱਡੇ ਨੂੰ ਕਦੀ ਨਹੀਂ ਪੁੱਛਿਆ ਵੀ ਐਡਾ ਇਮਾਨਦਾਰ ਬੰਦਾ ਹੈ ਐਲਡ ਵਲਟ ਦੇ ਕਾਕੇ ਚਲਾਉਂਦਾ ਤੇ ਕੋਈ ਕਹਿੰਨੇ ਹੈ ਕਹਿੰਨੇ ਉਹਦੇ ਹਰਜੀਤ ਨੂੰ ਕੋਈ ਨਹੀਂ ਪੁੱਛਿਆ ਵੀ ਲੋਕਾਂ ਦੇ ਵਿਆਹ ਕਰੰਦੀ ਲੋਕਾਂ ਦੀ ਸੇਵਾ ਕਰਦੀ ਆ ਲੋਕਾਂ ਨੇ ਤਾਂ ਇੱਕ ਆ ਵੀ ਨਹੀਂ ਲੋਕਾਂ ਨੇ ਹਾਂ ਦੇ ਬਾਰੇ ਪੁੱਛੇ ਇਹ ਕਿੰਨਾ ਕਿ ਜਿਹੜੀ ਜਿਹੜੀ ਗੱਲ ਸਾਹਮਣੇ ਆਈ ਆ ਕਿ ਜੱਜੂ ਜੱਜੂ ਦੀ ਮਾਤਾ ਕੁੜੀਏ ਦੇ ਵਿਆਹ ਕਰਦੇ ਸੀ ਆਪਾਂ ਉਹਨਾਂ ਤੱਕ ਨਹੀਂ ਜਾਣਾ ਜਿੰਨਾ ਤੱਕ ਤੁਹਾਨੂੰ ਸਾਰਾ ਕਲੀਅਰ ਨਹੀਂ ਮਿਲਦਾ ਪਾਉਂਦਾ ਨਰਿੰਦਰ ਕੋ ਕਾਰਨ ਵੀਰੇ ਕੁਛ ਨਹੀਂ ਸਾਡੇ ਦੋ ਜੀਰ ਮਾਰ ਦਿੱਤੇ ਗਏ ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਤੇ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਉਹਨਾਂ ਨੂੰ ਫੜਿਆ ਜਾਏ ਕਾਨੂੰਨ ਇਨਸਾਫ ਕੀਤਾ ਜਾਏ ਜਿਹੜੇ ਪੂਣੀ ਬੰਦੇ ਉਹਨਾਂ ਦੇ ਹਸਪਤਾਲ ਨੇ ਪਰਚੇ ਕੱਟਣਾ ਆਣ ਪਿੱਛੇ ਤੇ ਵਾਗ ਗਿਆ ਬੰਦੇ ਕੀ ਗਈ ਹੈ ਬਾ ਸਾਨੂੰ ਸੈਟੀਸਫਾਈ ਨਹੀਂ ਕਰ ਰਹੇ ਕੋਈ ਕਲੀਅਰੈਂਸ ਨਹੀਂ ਆ ਬਸ ਕਰ ਰਹੇ ਹਨ ਟਾਈਮ ਚਾਹੀਦਾ ਟਾਈਮ ਚਾਹੀਦਾ ਬਸ ਟਾਈਮ ਕੀ ਜਦੋਂ ਸਸਕਾਰ ਹੋ ਗਿਆ ਗੱਲ ਵਿੱਚ ਉੱਥੇ ਹੀ ਬੰਦ ਹੋ ਜਾਣੀ ਉਹਨਾਂ ਦੇ ਦੋ ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ ਇੱਕ ਬੱਚਾ ਉਹਨਾਂ ਦੇ ਅੰਦਰ ਕਿੰਨੇ ਕਾਰਵਾਈ ਕਰਨੀ ਜਿਹੜੀ ਕਾਰਵਾਈ ਕਰਨ ਵਾਲੀ ਆਪਣੇ ਬੱਚੇ ਦੇ ਮਗਰ ਜਾਂਦੀ ਸੀ ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਦੇਖਦੇ ਸੀ ਕਿ ਹੁਣ ਕੌਣ ਕੀ ਸਮਝਦੀ ਉਹ ਇਸ ਤਰੀਕੇ ਦੀ ਘਟਨਾ ਹੋ ਜਾਦੀ ਇਹ ਪ੍ਰੀਪਲਾਨਡ ਸੀ ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ ਇਹ ਜੱਗੂ ਦਾ ਲੱਖ ਤੋੜਿਆ ਗਿਆ ਪਲਾਨ ਮਤਲਬ ਕਿੰਨਾ ਬਰੂਨੀ ਚਲੇ ਬਸ ਸਾਰਾ ਜੋ ਵੀ ਜੱਗੂ ਨਾਲ ਦਸ਼ਮਣੀ ਸੁਧਾ ਕੀਤਾ ਗਿਆ ਨਿਕੋਣਾ ਦਸ਼ਮਣੀ ਜੱਗੂ ਨਾਲ ਕਰਦੇ ਇਹ ਮੋਕਣਾਂ ਦੀ ਗੱਲ ਨਹੀਂ ਹੈ ਇਹ ਕੀ ਹੈ ਕਿ ਇਹ ਕੱਲ ਆਪਣੇ ਸਰਪੰਚ ਜਿਹੜੇ ਨੇ ਭਗਵਾਨਪੁਰ ਦੇ ਉਹਨਾਂ ਦੇ ਉਹ ਕੱਲ ਮੇਰੇ ਕੋਲੇ ਆਪਣੇ ਜਿਹੜੇ ਵਕੀਲ ਨਾ ਜੰਜੂਆ ਜੀ ਉਹਨਾਂ ਦੇ ਨਾਲ ਆਏ ਇਹਨਾਂ ਨੇ ਇੱਕ ਐਪਲੀਕੇਸ਼ਨ ਸਾਨੂੰ ਦਿੱਤੀ ਆ ਜਿਸ ਦੇ ਵਿੱਚ ਕੁਝ ਆਪਣੇ ਸੁਖਜਿੰਦਰ ਰੰਧਾਵਾ ਜੀ ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਮ ਆ ਉਹਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਆ ਮੈਂ ਇਹਨਾਂ ਨੂੰ ਜਿਹੜਾ ਰੀਸੀਵਿੰਗ ਕਰਕੇ ਨੰਬਰ ਲਾ ਕੇ ਦਰਖਾਹ ਦਿੱਤੀ ਇਹਦੇ ਵਕੀਲ ਨੂੰ ਕਿ ਕੱਲ ਸੈਟੀਸਫਾਈ ਹੋਏ ਕਿਉਂਕਿ ਇਹ ਟੈਕਨੀਕਲ ਸਾਰੀ ਇਹਨਾਂ ਨੇ ਖੁਦ ਹੀ ਦੱਸਿਆ ਵੀ ਇਹ ਟੈਕਨੀਕਲ ਟਾਈਮ ਲੱਗੇਗਾ ਉਹ ਇਹਨਾਂ ਨੂੰ ਵਿਸ਼ਵਾਸ ਦਿਵਾਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਇਨਸਾਫ ਮਿਲੇਗਾ ਜੋ ਵੀ ਟੈਕਨੀਕਲ ਹੋਏਗਾ ਤੋਂ 10 12 ਦਿਨ ਦੇ ਵਿੱਚ ਉਹਦਾ ਸਾਰਾ ਕਢਾ ਕੇ ਜਿੰਨੇ ਵੀ ਇਹਨਾਂ ਨੇ ਨੰਬਰ ਦਿੱਤੇ ਆ ਕਿ ਇਹਨਾਂ ਦੇ ਨੰਬਰ ਆ ਚਾਹੇ ਉਧਰ ਨੰਬਰ ਕਰਕੇ ਉਹਨਾਂ ਦੀ ਲੋਕੇਸ਼ਨ ਵਗਾਰਾ ਲੈ ਕੇ ਸਾਰਾ ਇਹਦਾ ਕਦਾ ਲਾ ਲੈ ਆ ਕੇ ਸਾਰੇ ਇਹਨਾਂ ਦੇ ਵੱਲੋਂ ਇਹਦੇ ਵੱਲੋਂ ਫੇਲਾ ਸੁਖਿੰਦਰ ਰਧਾਵਾ ਜੀ ਦਾ ਹੋਰ ਮੈਨੂੰ ਦੂਜੇ ਜਾਂ ਉਹਨਾਂ ਦਾ ਬੇਟਾ ਨਾਂ ਨਹੀਂ ਉਹਦਾ ਪਤਾ ਟਿੱਪ ਕੋਈ ਇਹ ਇੱਕ ਐਥੋ ਦਾ ਮੁੰਡਾ ਆਪਣੇ ਢੈਂਟੀ ਵਰਦਾ ਇਹਨਾਂ ਦੇ ਨਾਂ ਆ ਤੇ ਦੋ ਇਹਨਾਂ ਦੇ ਪਿੰਡ ਦੇ ਹੀ ਆ ਨਰਿੰਦਰ ਤੇ ਇੱਕ ਰਵਿੰਦਰ ਜੋ ਵੀ ਆ ਪਿਓ ਪੋਤੋ ਹੋ ਨਾ ਉਹਨਾਂ ਦਾ ਇਹਨਾਂ ਨੇ ਕੀਤਾ ਉਹਨਾਂ ਦੇ ਨੰਬਰ ਲੈ ਕੇ ਇਹਨਾਂ ਦੇ ਨੰਬਰ ਲੈ ਕੇ ਉਹ ਜੋ ਟੈਕਨੀਕਲ ਉਹ ਉਹਦੇ ਤੇ ਅਮਾਂ ਕਰ ਰਿਹਾ ਇੱਕ ਹੀ ਮੰਗ ਕਰਦਾ ਕਿ ਉਹਨਾਂ ਕੋਲ ਵੀ ਕੀਤੀ ਜਾਵੇ ਨਹੀਂ ਉਹ ਹਾਂ ਇਹਨਾਂ ਨੇ ਕੱਲ ਜਿਹੜੀ ਹੈ ਤੁਹਾਨੂੰ ਦੱਸਿਆ ਸੀ ਵੀ ਇਹ ਤੁਸੀਂ ਆਪਣੀ ਤਫ਼ਤੀਸ਼ ਆਪਣੇ ਇਨਕੁਆਰੀ ਕਰਨ ਤੋਂ ਬਾਅਦ ਤੁਹਾਨੂੰ ਇਨਸਾਫ ਦਵਾਇਆ ਜਾਵੇ ਦੇਖੋ ਮੈਂ ਬਾਰ-ਬਾਰ ਤੇ ਕੋਈ ਨਹੀਂ ਕਹਾਂਗਾ ਮੈਂ ਇੱਕ ਵਾਰੀ ਕਹਤਾਂ ਜੋ ਕਹਤਾ ਜੋ ਇਹਨਾਂ ਨੇ ਸਾਨੂੰ ਐਪਲੀਕੇਸ਼ਨ ਦਿੱਤੀ ਉਹ ਆਲਰੇਡੀ ਤੁਹਾਡੇ ਕੋਲ ਕੱਲ ਦੀ ਅਵੇਲੇਬਲ ਹੈ ਉਹਦੇ ਤੇ ਇਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ ਉਹਨਾਂ ਨੂੰ ਪਤਾ ਹੋਊਗਾ ਮੈਂ ਉਹਨਾਂ ਦਰਖਾਸਤ ਦੇ ਵਿੱਚ ਲਿਖਿਆ ਬਾਕੀ ਅਸੀਂ ਉਹਨਾਂ ਦੇ ਤਾ ਪ੍ਰੋਮਿਸ ਕਰ ਲਿਆ ਵੀ ਅਸੀਂ ਹਫਤੇ 10 ਦਿਨਾਂ ਦੇ ਵਿੱਚ ਇਹਨਾਂ ਦਾ ਜੋ ਟੈਕਨੀਕਲ ਹੈ ਉਹ ਕਰਕੇ ਆਪਾਂ ਜਿਹੜੀ ਦਰਖਾਸਤ ਇਹਨਾਂ ਦਿੱਤੀ ਉਹਦਾ ਨੰਬਰ ਰੀਸੀਵ ਕਰਕੇ ਇਹਨਾਂ ਨੂੰ ਆਪਾਂ ਕਾਪੀ ਦਿੱਤੀ ਇਹਦੇ ਵਕੀਲ ਹੋ ਦਿੱਤੀ ਹੈ। ਤੁਹਾਨੂੰ ਮਾਰ ਜਾਈ ਉਹਦੀ ਜ਼ਰੂਰਤ ਨਹੀਂ ਆਪਿਆ। ਧਗੂ ਨਾਲ ਲੜੇ ਫੋਮ ਪਾ ਕੇ ਅੜੇ ਖਾਲੀ ਨਹੀਂ ਕਰਨ। ਹੱਦ ਕਰ ਸੁਣੀ ਇਹਨਾਂ। ਨਾਉ ਮਾਰ ਕੇ ਰਸਤੀ ਹਦੀ ਰੇ ਵਰਗੀ। ਕੋਤੋਂ ਦਾ ਪ੍ਰਦੇਸਾਂ ਚ ਛੁੱਟਿਆ ਇੱਕੋਂ ਪ੍ਰਦੇਸਾਂ ਇੱਕ ਅੰਦਰ ਬੰਦ ਕਰਤਾ ਇੱਕ ਬਾਹਰ ਬੰਦ ਕਰਤਾ ਮਾਂ ਪੁੱਤ ਦਾ ਵੀ ਆਵਾਜ਼ੀ ਜਲਦੀ ਦੁਨੀਆ ਤੋਂ। ਲਾਈਫ ਫੀਡ ਜਾਂਦੇ ਆ। ਕੀ ਕਰਨਾ ਜੀ ਬਾਬੂ ਪਿਆਰ ਆ ਜਾ ਰਾਮੇਸ਼ਰਾ ਸੋਰਾ ਜੀ ਦਾ ਪੈਸਾ ਨਾ ਕਰਦੇ ਕਿਸ਼ਮੇ ਕੋਈ ਨਹੀਂ ਗਈ ਜਿੰਨਾ ਤੱਕ ਮੇਰੇ ਜਿਹਨਾਂ ਨੇ ਮਸਵੇਰੇ ਦਿੱਤੀ ਆ ਜਿਹਦੇ ਆਪਣੇ ਬਿਆਨ ਉਹਨਾਂ ਦੇ ਹੋ ਜੇ ਸਾਰੀ ਕਾਰਵਾਈ ਹਾਂ ਜੀ ਇਸ ਡੀਟੇਲ ਦੇ ਵਿੱਚ ਦੱਸੋ ਮਾਤਾ ਜੀ ਕੀ ਗੱਲ ਹੈ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਆ ਸੁਣ ਲੋ ਗੱਲ ਸਾਰੇ ਸੁਣਦੇ ਆ ਸਰਜਿੰਦਰ ਰੰਧਾਵੇ ਤੇ ਉਹਦੇ ਵੀਰ ਤੇ ਪਪੂ ਦੇ ਜੋ ਫੈਮਿਲੀ ਨੇ ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਸੱਕ ਨਹੀਂ ਦਿੱਤਾ ਪਹਿਲਾਂ ਜੱਗ ਨੂੰ ਕੀਤਾ ਇੱਥੋਂ ਤੱਕ ਪਹੁੰਚਾਤਾ ਜਦੋਂ ਆਪਣੀਆਂ ਹੈਗੀਆਂ ਸੀ ਕਰੋਨਾ ਦਾ ਵੇਲਾ ਸੀ ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ ਸਾਡੇ ਘਰ ਦਾ ਚੱਕਾ ਵਾਰ ਦਿੱਤਾ ਮੇਰਾ ਬੱਚਾ ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਡਵਲਡ ਕੋਈ ਪਿੰਡ ਨਾ ਪੁੱਛੋ ਪਿੰਡ ਦੇ ਹਰ ਕਿਸੇ ਕਰਦਾ ਵਾ ਉਹ ਤੇ ਹਰ ਕੋਈ ਕਰਦਾ ਮਗਰ ਉਹਦਾ ਮੈਨੂੰ ਪਤਾ ਨਹੀਂ ਆਸੇ ਪਾਸੇ ਜਾ ਕੇ ਉਹ ਇਹਨਾਂ ਦੀ ਸਕਿਉਰਿਟੀ ਇਹਨਾਂ ਦੀ ਸਕਿਉਰਿਟੀ ਮੇਰੇ ਬੱਚੇ ਨੂੰ ਸਕਿਉਰਿਟੀ ਨਹੀਂ ਮੇਰੇ ਬੱਚੇ ਨੂੰ ਘਰ ਤੱਕ ਮਾਰਨ ਆ ਗਏ ਉਹਨੇ ਆ ਚੰਦ ਛਾੜਿਆ ਮੇਰੇ ਬੱਚੇ ਨੂੰ ਬੁੜਾ ਹੋਰ ਦੇ ਉਹਦਾ ਨਹੀਂ ਵਿਲੇ ਦਾ ਫਟਾਫਟ ਜਾ ਕੇ ਬੇਸਕਦੀ ਪੁੱਛ ਲੈਣਾ ਕਿ ਤੁਸੀਂ ਇਹ ਮੇਰਾ ਵੀਰਾ ਮੇਰਾ ਇਹ ਨਹੀਂ ਕਰਦਾ ਕਦੇ ਨਹੀਂ ਰਿਹਾ ਕਰੇ ਬੱਚੇ ਨੂੰ ਮਾਰਦੇ ਨਹੀਂ ਫਿਰ ਕਿੱਥੇ ਜਾਣੀ ਮੇਰੇ ਬੱਚੇ ਦੀ ਕੀ ਕਸੂਰ ਹੈ ਮੇਰੇ ਪੁੱਤ ਮੇਰਾ ਅੰਗਲੀ ਜਦਦਨ ਅਜਿਹਾ ਮਸੀ ਅਜਿਹਾ ਰਿਸ਼ਤਾ ਨਹੀਂ ਇਹ ਜੀ ਨਹੀਂ ਕੋਣਾ ਕਿ ਮੈਂ ਉਹਦੀ ਸੱਗੀ ਹਾਂ ਉਹਨਾਂ ਨੇ ਹੀ ਸਕਦਾ ਚੱਲੇ ਕਰਦਾ ਇਸ ਕੱਲੇ ਕਿ ਦਰਖਾਸਤ ਦਿੱਤੀ ਸੀ ਉੱਤੇ ਕੋ ਕਾਰਵਾਈ ਹੋਈ ਉਹਨਾਂ ਨੇ ਦਰਖਾਸਤ ਤੇ ਕਾਰਵਾਈ ਚਾਹੀਦੀ ਅੱਜ ਮੈਂ ਬੋਲਨੀ ਆ ਕਿਰਾਂ ਮੈਂ ਅੱਜ ਬੋਲਨੀ ਕਰੇ ਮੇਰੀਆਂ ਨੂੰ ਉਹ ਤੇ ਮੈਨੂੰ ਚਾਹੀਦਾ ਮੈਨੂੰ ਸਾਰਾ ਹੀ ਮੈਨੂੰ ਜਿਤਨਾ ਮੇਰੀ ਲੈਂਡ ਹੈ ਨਾ ਆਪਣੀ ਆ ਚੀਜ਼ਾਂ ਇਹੋ ਬਾਲਾ ਵਾ ਇਤਰਾ ਬੋਲ ਬਲਾ ਵਾ ਇਹਨਾਂ ਕੋ ਵੀ ਹਾਂ ਆਪਾਂ ਕੰਮ ਕਰਤਾ ਜੇ ਅਹੀਂ ਆ ਪਰਸੀਏ ਕਰਤੇ ਜੇ ਕੱਲੇ ਕੱਲੇ ਤੇ ਆਪਾਂ ਨੂੰ ਬੜਾ ਇਹਨਾਂ ਦੇ ਨਾਲ ਆ ਗਿਆ ਜਿਹਨਾਂ ਦਾ ਦੱਸਿਆ ਇਹਨਾਂ ਨਾਲ ਸਾਡੀ ਹੁਣ ਖੜੋ ਇਹਨਾਂ ਨੂੰ ਮਾਰਿਆ ਇਹਨਾਂ ਨੂੰ ਫੜ ਲੈਣਾ ਵਾ ਉਹ ਉੱਥੇ ਖੜ ਕੇ ਨਿਹਰ ਜੀ ਦੇ ਭੱਜ ਗਿਆ ਜੀ ਗਿੱਟੇ ਜੇ ਗੋਲੀ ਵੱਜ ਗਈ ਜੀ ਉਹਦੇ ਭੱਜ ਲੱਗੇ ਜੀ ਉਹ ਤੇ ਪਿਸਤੌਲ ਫੜ ਲਿਆ ਇਹ ਆਪਾਂ ਬਹੁਤ ਸੋਲਿਆ ਆਪਾਂ ਸਾਡੇ ਘਰ ਵੀ ਰੋਜ਼ ਮਿਲਾਂਦੇ ਇਹ ਵੱਲ ਬਹੁਤ ਚੀਜ਼ਾਂ ਦੇ ਬਹੁਤ ਹੀ ਟੈਨਸ਼ਨ ਵਿੱਚ ਆ ਸਾਡੇ ਤੁਹਾਨੂੰ ਸਾਡੇ ਮੇਰੇ ਬੱਚੇ ਨੂੰ ਇਰੇ ਬੱਚੇ ਨੂੰ ਸਕੂਲ ਦੀ ਮਿਲਦੀ ਆ ਅੱਜ ਮੈਂ ਆਪਣਾ ਬੱਚਾ ਕਰ ਮੰਗਾਵਾਂ ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗਾਰ ਸਾਤਾ ਕਿਉਂਕਿ ਮੇਰਾ ਬੱਚਾ ਮਜੂਦਾ ਸਰਪੰਚ ਆ ਹਕਤ ਅਸੀਂ ਕੰਮ ਕਿਤਰਾ ਕਰਨੇ ਆ ਫੇਰ ਇਹਨਾਂ ਨੇ ਸਾਡੀਆਂ ਬਾਦ ਵਿੱਚ ਇਨਕਵਾਰੀ ਅਖ ਲਵਣੀ ਆ ਇਹਨਾਂ ਕੰਮ ਕੋ ਖਲੀ ਕੀਤਾ ਉਹਨੂੰ ਕੁਮਰਾ ਕਰਕੇ ਬਾਹਰ ਪੇਜ ਦਿੱਤਾ ਮੈਨੂੰ ਸਾਕੋ ਚਾਹੀਦਾ ਮੇਰੇ ਬੱਚੇ ਨੂੰ ਸਕੂਲ ਦੀ ਅਗੇ ਮੈਂ ਦੋ ਨਹੀਂ ਨਾ ਸਕੂਲ ਦੀ ਮੈਨੂੰ 4-5 ਸਕੂਲ ਦੀ ਚਾਹੀਦਾ ਮੈਂ ਹੋਏ ਆਪਣੇ ਬੱਚੇ ਜਿਹੜਾ ਇੱਥੇ ਮੰਗਾ ਲਈ ਨੂੰ ਮੈਨੂੰ ਸਾਕ ਚਾਹੀਦਾ ਮੇਰੀ ਭੈਣ ਦਾ ਸਾਕ ਚਾਹੀਦਾ ਉਹ ਬੱਚਾ ਗਰੀਬ ਮਰ ਗਿਆ ਕਰਨ ਉਹਦਾ ਇਨਸਾਫ ਚਾਹੀਦਾ ਉਹਦਾ ਕੀ ਕਿਸੂਰੀ ਵਿਚ ਜਾਰੀ ਪੁਲਿਸ ਕਹਿੰਦੇ ਸੀ ਕਿ ਇਹਨਾਂ ਦੇ ਅਲੱਗ-ਅਲੱਗ ਡਰਾਈਵਰਾਂ ਨੂੰ ਲੱਕੀ ਮਾਰਦੇ ਹੁੰਦੇ ਆ ਪਰ ਜੱਗੂ ਦੀ ਮਾਂ ਨੇ ਕਿਹਾ ਜੱਗੂ ਨੇ ਕਿੰਨੇ ਘਲੂ ਕੰਦੀਆਂ ਮਾਵਾ ਪੈਣਾ ਮਾਰਿਆ ਮਾਰੀ ਅੱਜ ਜੱਗੂ ਜੱਗੂ ਦੇ ਇਹਦੇ ਛੋਟਾ ਜੱਗੂ ਦਾ ਗੈਂਗਸਟਰ ਟੱਬਰਿਆ ਜੱਗੂ ਦੇ ਘਰ ਦੀ ਆਣ ਕੇ ਛੋਟੇ ਸਿਵ ਜੱਗੂ ਦੇ ਘਰ ਨੰਬਰਦਾਰਾਂ ਦੇ ਪੋਤਰਾ ਦੀ ਹਿਸਾਬ ਉਹਨਾਂ ਦਾ ਉਹਦਾ ਪਿਓ ਉਹਨੂੰ ਕਦੇ ਨਹੀਂ ਯਾਦ ਕੀਤਾ ਵੀ 32 ਸਾਲ ਹੋ ਗਏ ਉਹ ਡਿਊਟੀ ਕਰ ਲਿਆ ਸਰਕਾਰ ਦੀ ਉਹ ਉਹਦੇ ਪਿਓ ਉਹਦੇ ਪਿਓ ਵੱਡੇ ਨੂੰ ਕਦੀ ਨਹੀਂ ਪੁੱਛਿਆ ਬਈ ਦਾ ਇਮਾਨਦਾਰ ਬੰਦਾ ਹੈ ਐਂਡ ਵੈਲਟਰ ਦੀ ਟੱਕ ਚਲਾਉਂਦਾ ਤੇ ਕੋਈ ਕਹਿੰਨੇ ਹੈ ਕਹਿੰਨੇ ਉਹਦੇ ਅੱਜ ਵੀ ਇਹਨੇ ਕੋਈ ਨਹੀਂ ਪੁੱਛਿਆ ਵੀ ਲੋਕਾਂ ਦੇ ਵਿਆਹ ਕਰਨ ਦੀ ਲੋਕਾਂ ਦੀ ਸੇਵਾ ਕਰਦੀ ਆ ਲੋਕਾਂ ਦੀ ਦੇਖਭਾਲ ਕਰਦੀ ਆ ਸਾਡੇ ਬਾਰੇ ਪੁੱਛਿਆ ਇਹ ਕਿੰਦਾ ਕਿ ਜਿਹੜੀ ਜਿਹੜੀ ਗੱਲ ਸਾਹਮਣੇ ਆਈ ਆ ਕਿ ਜੱਗੂ ਜੱਗੂ ਦੀ ਮਾਤਾ ਇੱਕ ਕੁੜੀਏ ਦੇ ਵਿਆਹ ਕਰਦੇ ਸੀ ਆਪਾਂ ਉਹਨਾਂ ਤੱਕ ਨਹੀਂ ਜਾਣਾ ਇੰਨਾ ਤੱਕ ਤੁਹਾਨੂੰ ਸਾਰਾ ਕਲੀਅਰ ਨਹੀਂ ਮਿਲਦਾ ਪਾਉਂਦਾ ਧਿਆਨ ਨਰਿੰਦਰ ਕੋਲ ਕਾਰਨ ਵੀਰੇ ਕੁਛ ਨਹੀਂ ਸਾਡੇ ਦੋ ਜੀਰ ਮਾਰ ਦਿੱਤੇ ਗਏ ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਤੇ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਉਹਨਾਂ ਨੂੰ ਫੜਿਆ ਜਾਏ ਹਨ ਇਨਸਾਫ ਦਿੱਤਾ ਜਾਏ ਜਿਹੜੇ ਬੰਦੇ ਪਰਚੇ ਕੱਟਣ ਆਣ ਪਿਛੇ ਤੇ ਵਾਕਿਆ ਦਾ ਪੈਤੀ ਗਈ ਹੈ ਬਸ ਸਾਨੂੰ ਸੈਟੀਸਫਾਈ ਨਹੀਂ ਕਰ ਰਹੇ ਕੋਈ ਕਲੀਅਰੈਂਸ ਨਹੀਂ ਹੈ ਬਸ ਕਰ ਰਹੇ ਹਨ ਟਾਈਮ ਚਾਹੀਦਾ ਟਾਈਮ ਚਾਹੀਦਾ ਬਸ ਟਾਈਮ ਕੀ ਹੈ ਜਦੋਂ ਸਸਕਾਰ ਹੋ ਗਿਆ ਗੱਲ ਵਿੱਚ ਉੱਥੇ ਬੰਦ ਹੋ ਜਾਣੀ ਉਹਨਾਂ ਦੇ ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ ਇੱਕ ਬੱਚਾ ਉਹਨਾਂ ਦੇ ਅੰਦਰ ਕਿੰਨੇ ਕਾਰਵਾਈ ਕਰਨੀ ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ ਆਪਣੇ ਬੱਚੇ ਦੇ ਮਗਰ ਜਾਂਦੀ ਸੀ ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਕੋਧ ਦੇਖਦੇ ਸੀ ਤੇ ਹੁਣ ਕੌਣ ਕੀ ਸਮਝਦੇ ਉਹ ਇਸ ਤਰੀਕੇ ਦੀ ਘਟਨਾ ਨੂੰ ਜਾਂ ਇਹ ਪ੍ਰੀਪਲਾਨ ਸੀ ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ ਇਹ ਜੱਗੂ ਦਾ ਲੱਖ ਤੋੜਿਆ ਗਿਆ ਫਲਾਨ ਮਤਲਬ ਕਿੰਨਾ ਬਰੋਨੀ ਲੱਗਿਆ ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੋਦਾ ਕੀਤਾ ਗਿਆ ਇਹ ਕੋੜਾ ਨਾਲ ਦੁਸ਼ਮਣੀ ਜੱਗੂ ਨਾਲ ਪੜਦੇ ਕੀ ਹੈ ਮੁਕਣਾ ਦੀ ਗੱਲ ਨਹੀਂ ਹੈ ਇਹ ਕੀ ਹੈ ਕਿ ਇਹ ਕੱਲ ਆਪਣੇ ਸਰਪੰਚ ਜਿਹੜੇ ਨੇ ਭਗਵਾਨਪੁਰ ਦੇ ਉਹਨਾਂ ਦੇ ਉਹ ਕੱਲ ਮੇਰੇ ਕੋਲੇ ਆਪਣੇ ਜਿਹੜੇ ਵਕੀਲ ਨਾ ਜੰਜੂਆ ਜੀ ਉਹਨਾਂ ਦੇ ਨਾਲ ਆਏ ਇਹਨਾਂ ਨੇ ਇੱਕ ਐਪਲੀਕੇਸ਼ਨ ਸਾਡੇ ਦਿੱਤੀ ਆ ਜਿਹਦੇ ਵਿੱਚ ਕੁਝ ਆਪਣੇ ਸੁਖਜਿੰਦਰ ਰੰਧਾਵਾ ਜੀ ਉਹਨਾਂ ਦਾ ਤੇ ਹੋਰ ਦੋ ਤਿੰਨ ਬੰਦਿਆਂ ਦਾ ਨਾਮ ਆ ਉਹਦੇ ਵਿੱਚ ਅਸੀਂ ਇਹਨਾਂ ਨੂੰ ਵਿਸ਼ਵਾਸ ਆ ਮੈਂ ਇਹਨਾਂ ਨੂੰ ਜਿਹੜਾ ਰੀਸੀਵਿੰਗ ਕਰਕੇ ਨੰਬਰ ਲਾ ਕੇ ਦਰਖਾਸਤ ਦਿੱਤੀ ਇਹਦੇ ਵਕੀਲ ਨੂੰ ਇਹ ਕੱਲ ਸੈਟੀਸਫਾਈ ਹੋਏ ਕਿਉਂਕਿ ਇਹ ਟੈਕਨੀਕਲ ਸਾਰੀ ਯੂ ਨਾ ਇਹਨਾਂ ਨੇ ਖੁਦ ਹੀ ਦੱਸਿਆ ਵੀ ਇਹ ਟੈਕਨੀਕਲ ਟਾਈਮ ਲੱਗੇਗਾ ਉਹ ਇਹਨਾਂ ਨੂੰ ਵਿਸ਼ਵਾਸ ਦਵਾਤਾ ਕਿ ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਇਨਸਾਮ ਮਿਲੇਗਾ ਜੋ ਵੀ ਟੈਕਨੀਕਲ ਹੋਏਗਾ 10 12 ਦਿਨ ਦੇ ਵਿੱਚ ਉਹਦਾ ਸਾਰਾ ਕਢਾ ਕੇ ਜਿੰਨੇ ਵੀ ਇਹਨਾਂ ਨੇ ਨੰਬਰ ਦਿੱਤੇ ਆ ਕਿ ਇਹਨਾਂ ਦੇ ਨੰਬਰ ਆ ਚਾਹੇ ਉਧਰ ਨੰਬਰ ਕਰਕੇ ਉਹਨਾਂ ਦੀ ਲੋਕੇਸ਼ਨ ਵਗਾਰਾ ਲੈ ਕੇ ਸਾਰਾ ਇਹਦੇ ਕਹਦਾ ਨਾਲ ਆ ਗਿਆ ਸਰ ਇਹਨਾਂ ਵੱਲੋਂ ਇਹਦੇ ਵੱਲੋਂ ਭੇਲਾ ਰਜਿੰਦਰ ਰਧਾਵਾ ਜੀ ਦਾ ਹੋਰ ਮੈਨੂੰ ਦੂਜੇ ਦਾ ਉਹਨਾਂ ਦਾ ਬੇਟਾ ਨਾਨੀ